ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਢੋਲਕੀ ਵਾਲਾ ਗੀਤ। ਮੇਰੀਆਂ ਭੈਣਾਂ ਕਮੈਂਟ ਕਰਕੇ ਦੱਸਿਆ ਕਰੋ ਕਿਸ ਤਰ੍ਹਾਂ ਦਾ ਗੀਤ ਲੱਗਿਆ। ਹੋਰ ਵੀ ਅੱਗੇ ਫਿਰ ਮੈਂ ਵਧੀਆ ਗੀਤ ਪਾਵਾਂ। ਮੇਰਾ ਮਨ ਵਧਾਓ ਤੁਸੀਂ ਮੇਰੀਆਂ ਭੈਣਾਂ, ਭੈਣਾਂ ਹੀ ਮਨ ਵਧਾਉਂਦੀਆਂ। ਲੈ ਸੁਣੋ। ਮੈਂ ਤੇ ਸੱਸ ਮੇਰੀ ਕਦੇ ਨਾ। ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ ਵੇ, ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ। ਮੈਂ ਤੇ ਸੱਸ ਮੇਰੀ ਕਦੇ ਨਾ ਲੜੀਆਂ, ਸਹੁਰਾ ਤਾਂ ਬੋਲੇ ਮੰਦੜੇ ਬੋਲ ਵੇ, ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ ਵੇ, ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ। ਸਾਡੇ ਐਂ ਚੁੱਭ ਜਾਂਦੇ ਜਿਉਂ ਸੜਕਾਂ ਦੇ ਰੋਡ ਵੇ, ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ ਵੇ, ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ। ਮੈਂ ਤੇ ਜਠਾਣੀ ਮੇਰੀ ਕਦੇ ਨਾ ਲੜੀਆਂ, ਜੇਠ ਤਾਂ ਬੋਲੇ ਮੰਦੜੇ ਬੋਲ ਵੇ, ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ ਵੇ, ਲਿਆ ਚੰਬਾ ਲਾਉਣਾ ਕੜੇ ਦੇ ਕੋਲ ਵੇ, ਲਿਆ ਦੇ ਚੰਬਾ। ਸਾਡੇ ਤਾਂ ਐਂ ਚੁੱਭ ਜਾਂਦੇ ਜਿਵੇਂ ਸੜਕਾਂ ਦੇ ਰੋਡ ਵੇ, ਲਿਆ ਚੰਬਾ ਲਾਉਣਾ ਕੜੇ ਦੇ ਕੋਲ ਵੇ, ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ। ਮੈਂ ਤੇ ਨਨਾਣ ਮੇਰੀ ਕਦੇ ਨਾ ਲੜੀਆਂ, ਮੈਂ ਤੇ ਨਣਦ ਮੇਰੀ ਕਦੇ ਨਾ ਲੜੀਆਂ, ਨੰਦੋਈਆ ਤਾਂ ਬੋਲੇ ਮੰਦੜੇ ਬੋਲ ਵੇ, ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ ਵੇ, ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ। ਸਾਡੇ ਐਂ ਚੁੱਭ ਜਾਂਦੇ ਜਿਵੇਂ ਸੜਕਾਂ ਦੇ ਰੋਡ ਵੇ, ਲਿਆ ਚੰਬਾ ਲਾਉਣਾ ਕੜੇ ਦੇ ਕੋਲ ਵੇ, ਲਿਆ ਦੇ ਆ ਲਾਉਣਾ ਕੜੇ ਦੇ ਕੋਲ ਵੇ, ਲਿਆ ਦੇ ਚੰਬਾ ਲਾਉਣਾ ਕੜੇ ਦੇ ਕੋਲ।